ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਕਾਨਫਰੰਸ ਆ, ਇਹਦਾ ਬਹੁਤ ਹੀ ਮਹੱਤਵ ਹੈ, ਕਿਉਂਕਿ ਜਿਹੜੀ ਸਰਕਾਰ ਆ, ਉਹ ਬੁਖਲਾਈ ਪਈ ਆ, ਉਹ ਆਪਣੇ ਮੁੱਦਿਆਂ ਤੋਂ ਭਟਕੀ ਪਈ ਆ, ਕਿਉਂਕਿ ਜਿਹੜੇ ਉਹਨਾਂ ਨੇ ਵਾਅਦੇ ਕਰਕੇ ਲੋਕਾਂ ਦੇ ਨਾਲ ਝੂਠ ਬੋਲ ਕੇ ਬਹਿਬਲ ਕਲਾਂ ਤੇ ਹੋਰ ਜਿਹੜੇ ਮਸਲੇ ਸੀ ਗੋਲੀ ਕਾਂਡ ਦੇ, ਉਹ ਸਰਕਾਰ ਨੇ ਝੂਠ ਬੋਲ ਕੇ ਲੋਕਾਂ ਨੂੰ ਕਿਹਾ ਸੀ ਕਿ ਆਹ ਮੁੱਦੇ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ, ਇਹਨਾਂ ਨੂੰ ਲੋਕਾਂ ਨੂੰ ਸਜ਼ਾ ਦੇਵਾਂਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂ ਕੋਈ ਇਹਨਾਂ ਨੇ ਕੋਈ ਗੱਲ ਕੀਤੀ ਆ। ਉਹ ਸਰਕਾਰ ਦੇ ਵਿੱਚ ਉਹ ਬਿਲਕੁਲ ਉਸ ਫਰੰਟ ਤੇ ਫੇਲ ਹੋ ਚੁੱਕੀ, ਆਪਣੇ ਮੁੱਦਿਆਂ ਤੋਂ ਭਟਕ ਚੁੱਕੀ। ਕੋਈ ਉਹਨਾਂ ਨੇ ਜਿਹੜਾ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਜਿਹਦੇ ਵਾਅਦਿਆਂ ਕਰਕੇ ਸਰਕਾਰ ਹੋਂਦ ਦੇ ਵਿੱਚ ਆਈ ਸੀ, ਉਹ ਜਿਹੜੇ ਵਾਅਦੇ ਸੀ ਉਹਨਾਂ ਤੇ ਬਿਲਕੁਲ ਹੀ ਕੋਈ ਵੀ ਕੰਮ ਨਹੀਂ ਕਰ ਸਕੇ। ਸਰਕਾਰ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ, ਬੀਬੀਆਂ ਨੂੰ ਦਵਾਂਗੇ। ਸਰਕਾਰ ਨੇ ਕਿਹਾ ਸੀ ਕਿ ਜਿਹੜੇ ਨਸ਼ਾ ਖਤਮ ਕਰਾਂਗੇ। ਸਰਕਾਰ ਇਹ ਮਾਨ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਹੜਾ ਵਾ ਉਹ ਰਿਸ਼ਵਤਖੋਰੀ ਖਤਮ ਕਰਾਂਗੇ। ਲੋਕਾਂ ਨੇ ਭੁਲੇਖੇ ਦੇ ਵਿੱਚ ਆਣ ਕੇ ਤੇ ਇਹਨਾਂ ਨੂੰ ਵੋਟਾਂ ਪਾਤੀ ਨਿਕੰਮੀ ਸਰਕਾਰ ਨੂੰ, ਤੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਸੁੱਟਤਾ। ਅੱਜ ਜਿਹੜੇ ਆਹ ਮਸਲਾ ਵਾ, ਗੁਰੂ ਗ੍ਰੰਥ ਸਾਹਿਬ ਜੀ 328 ਸਰੂਪਾਂ ਦੀ ਗੱਲ ਕਰਦੇ ਆ, ਸਾਰੀ 328 ਸਰੂਪਾਂ ਦੇ ਵੱਲੋਂ ਤੇ ਅਕਾਲ ਤਖਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਏ ਕਿ ਇਹਦੀ ਜਿਹੜੀ ਆ ਜਾਂਚ ਪੜਤਾਲ ਕੀਤੀ ਜਾਵੇ। ਉਹਦੇ ਵਿੱਚ ਇੱਕ ਈਸ਼ਰ ਸਿੰਘ ਦੀ ਰਿਪੋਰਟ, ਈਸ਼ਰ ਸਿੰਘ ਦੀ ਕਮੇਟੀ ਬਣੀ, ਪੜਤਾਲੀਆ ਕਮੇਟੀ ਬਣੀ। ਉਸ ਪੜਤਾਲੀਆ ਕਮੇਟੀ ਨੇ ਕਿਹਾ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਉਹ ਜੋ ਵੀ ਬਣਦੀ ਕਾਰਵਾਈ, ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਨੇ ਆਪਣੇ ਜੇਬਾਂ ਦੇ ਵਿੱਚ ਪੈਸੇ ਪਾ ਲਏ ਆ, ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਜੇਬਾਂ ਦੇ ਵਿੱਚ ਪੈਸੇ ਪਾਏ ਸੀ ਤੇ ਸਰੂਪ ਦੇ ਦਿੱਤੇ ਲੋਕਾਂ ਨੂੰ, ਪਰ ਉਹਨਾਂ ਮੁਲਾਜ਼ਮਾਂ ਨੂੰ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਸਜ਼ਾਵਾਂ ਦੇ ਦਿੱਤੀਆਂ। ਤੇ ਇਹ ਜਿਹੜੀ ਸਰਕਾਰ ਹੁਣ ਚਾਹੁੰਦੀ ਆ ਵੀ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੇ ਅਸੀਂ ਖਰੇ ਨਹੀਂ ਉਤਰੇ। ਉਹ ਵਾਅਦਿਆਂ ਨੂੰ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਪਿੱਛੇ ਵੀ ਜੋ ਝੂਠ ਮਾਰ ਕੇ, ਕਮੇਡੀਆਂ ਸੁਣਾ ਕੇ, ਐਂ ਉਹ ਕਰ ਦਾਂਗੇ, ਉਹ ਕਰ ਦਾਂਗੇ, ਕੀਤਾ ਕੁਛ ਵੀ ਨਹੀਂ। ਤੇ ਅੱਜ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਜਿਹੜੀ ਪਰਚੇ ਦਰਜ ਕਰਾਈ ਫਿਰਦੀ ਆ, ਇਹਨਾਂ ਦਾ ਇਸ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ, ਕਿਉਂਕਿ ਸਰਕਾਰ ਆਪਣਾ ਕੰਮ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਆਪਣਾ ਕੰਮ ਬਾਖੂਬੀ ਨਿਭਾ ਰਹੀ ਆ। ਹਰ ਇੱਕ ਫਰੰਟ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਹੜ੍ਹ ਪੀੜਤਾਂ ਦੀ ਰੱਖਿਆ ਵਾਸਤੇ ਉੱਥੇ ਤੇ ਕੋਈ ਵੜਿਆ ਨਹੀਂ। ਹੜ੍ਹ ਪੀੜਤਾਂ ਜਿਹੜੇ ਸ਼੍ਰੋਮਣੀ ਚੰਗੇ ਕੰਮ ਕਰਦੀ ਆ, ਉਹਨਾਂ ਵਾਸਤੇ ਤੇ ਇਹ ਕੋਈ ਗੱਲ ਨਹੀਂ ਕਰਦੇ, ਪਰ ਇਹ ਉਹਨਾਂ ਨੂੰ ਹਟਾ ਕੇ ਤੇ ਇਹ ਇੱਧਰ ਨੂੰ ਲੋਕਾਂ ਦਾ ਧਿਆਨ ਹਟਾ ਕੇ ਤੇ ਜਿਹੜੇ ਪਰਚੇ ਦਰਜ ਕਰਾਈ ਫਿਰਦੀ ਆ, ਇਹ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਆ, ਹੋਰ ਕੋਈ ਗੱਲ ਨਹੀਂ। ਸ਼੍ਰੋਮਣੀ ਕਮੇਟੀ ਆਪਣਾ ਖੂਬ ਬਖੂਬੀ ਜਿਹੜਾ ਕੰਮ ਕਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਕਾਨਫਰੰਸ ਆ, ਇਹਦਾ ਬਹੁਤ ਹੀ ਮਹੱਤਵ ਹੈ, ਕਿਉਂਕਿ ਜਿਹੜੀ ਸਰਕਾਰ ਆ, ਉਹ ਬੁਖਲਾਈ ਪਈ ਆ, ਉਹ ਆਪਣੇ ਮੁੱਦਿਆਂ ਤੋਂ ਭਟਕੀ ਪਈ ਆ। ਕਿਉਂਕਿ ਜਿਹੜੇ ਉਹਨਾਂ ਨੇ ਵਾਅਦੇ ਕਰਕੇ ਲੋਕਾਂ ਦੇ ਨਾਲ ਝੂਠ ਬੋਲ ਕੇ ਬਹਿਬਲ ਕਲਾਂ ਤੇ ਹੋਰ ਜਿਹੜੇ ਮਸਲੇ ਸੀ ਗੋਲੀ ਕਾਂਡ ਦੇ, ਉਹ ਸਰਕਾਰ ਨੇ ਝੂਠ ਬੋਲ ਕੇ ਲੋਕਾਂ ਨੂੰ ਕਿਹਾ ਸੀ ਕਿ ਆਹ ਮੁੱਦੇ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ, ਇਹਨਾਂ ਨੂੰ ਲੋਕਾਂ ਨੂੰ ਸਜ਼ਾ ਦੇਵਾਂਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂ ਕੋਈ ਇਹਨਾਂ ਨੇ ਕੋਈ ਗੱਲ ਕੀਤੀ ਆ। ਉਹ ਸਰਕਾਰ ਦੇ ਵਿੱਚ ਉਹ ਬਿਲਕੁਲ ਉਸ ਫਰੰਟ ਤੇ ਫੇਲ ਹੋ ਚੁੱਕੀ, ਆਪਣੇ ਮੁੱਦਿਆਂ ਤੋਂ ਭਟਕ ਚੁੱਕੀ। ਕੋਈ ਉਹਨਾਂ ਨੇ ਜਿਹੜਾ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਜਿਹਦੇ ਵਾਅਦਿਆਂ ਕਰਕੇ ਸਰਕਾਰ ਹੋਂਦ ਦੇ ਵਿੱਚ ਆਈ ਸੀ, ਉਹ ਜਿਹੜੇ ਵਾਅਦੇ ਸੀ ਉਹਨਾਂ ਤੇ ਬਿਲਕੁਲ ਹੀ ਕੋਈ ਵੀ ਕੰਮ ਨਹੀਂ ਕਰ ਸਕੀ। ਸਰਕਾਰ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ, ਬੀਬੀਆਂ ਨੂੰ ਦਵਾਂਗੇ। ਸਰਕਾਰ ਨੇ ਕਿਹਾ ਸੀ ਕਿ ਜਿਹੜੇ ਨਸ਼ਾ ਖਤਮ ਕਰਾਂਗੇ। ਸਰਕਾਰ ਇਹ ਮਾਨ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਹੜਾ ਵਾ ਉਹ ਰਿਸ਼ਵਤਖੋਰੀ ਖਤਮ ਕਰਾਂਗੇ। ਲੋਕਾਂ ਨੇ ਭੁਲੇਖੇ ਦੇ ਵਿੱਚ ਆਣ ਕੇ ਤੇ ਇਹਨਾਂ ਨੂੰ ਵੋਟਾਂ ਪਾਤੀ ਨਿਕੰਮੀ ਸਰਕਾਰ ਨੂੰ, ਤੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਸੁੱਟਤਾ। ਅੱਜ ਜਿਹੜੇ ਆਹ ਮਸਲਾ ਵਾ, ਗੁਰੂ ਗ੍ਰੰਥ ਸਾਹਿਬ ਜੀ 328 ਸਰੂਪਾਂ ਦੀ ਗੱਲ ਕਰਦੇ ਆ, ਸਾਰੀ 328 ਸਰੂਪਾਂ ਦੇ ਵੱਲੋਂ ਤੇ ਅਕਾਲ ਤਖਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਏ ਕਿ ਇਹਦੀ ਜਿਹੜੀ ਆ ਜਾਂਚ ਪੜਤਾਲ ਕੀਤੀ ਜਾਵੇ। ਉਹਦੇ ਵਿੱਚ ਇੱਕ ਈਸ਼ਰ ਸਿੰਘ ਦੀ ਰਿਪੋਰਟ, ਈਸ਼ਰ ਸਿੰਘ ਦੀ ਕਮੇਟੀ ਬਣੀ, ਪੜਤਾਲੀਆ ਕਮੇਟੀ ਬਣੀ। ਉਸ ਪੜਤਾਲੀਆ ਕਮੇਟੀ ਨੇ ਕਿਹਾ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਉਹ ਜੋ ਵੀ ਬਣਦੀ ਕਾਰਵਾਈ, ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਨੇ ਆਪਣੇ ਜੇਬਾਂ ਦੇ ਵਿੱਚ ਪੈਸੇ ਪਾ ਲਏ ਆ, ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਜੇਬਾਂ ਦੇ ਵਿੱਚ ਪੈਸੇ ਪਾਏ ਸੀ ਤੇ ਸਰੂਪ ਦੇ ਦਿੱਤੇ ਲੋਕਾਂ ਨੂੰ, ਪਰ ਉਹਨਾਂ ਮੁਲਾਜ਼ਮਾਂ ਨੂੰ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਸਜ਼ਾਵਾਂ ਦੇ ਦਿੱਤੀਆਂ। ਤੇ ਇਹ ਜਿਹੜੀ ਸਰਕਾਰ ਹੁਣ ਚਾਹੁੰਦੀ ਆ ਵੀ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੇ ਅਸੀਂ ਖਰੇ ਨਹੀਂ ਉਤਰੇ। ਉਹ ਵਾਅਦਿਆਂ ਨੂੰ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਪਿੱਛੇ ਵੀ ਜੋ ਝੂਠ ਮਾਰ ਕੇ, ਕਮੇਡੀਆਂ ਸੁਣਾ ਕੇ, ਐਂ ਉਹ ਕਰ ਦਾਂਗੇ, ਉਹ ਕਰ ਦਾਂਗੇ, ਕੀਤਾ ਕੁਛ ਵੀ ਨਹੀਂ। ਤੇ ਅੱਜ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਜਿਹੜੀ ਪਰਚੇ ਦਰਜ ਕਰਾਈ ਫਿਰਦੀ ਆ, ਇਹਨਾਂ ਦਾ ਇਸ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ, ਕਿਉਂਕਿ ਸਰਕਾਰ ਆਪਣਾ ਕੰਮ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਆਪਣਾ ਕੰਮ ਬਾਖੂਬੀ ਨਿਭਾ ਰਹੀ ਆ। ਹਰ ਇੱਕ ਫਰੰਟ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਹੜ੍ਹ ਪੀੜਤਾਂ ਦੀ ਰੱਖਿਆ ਵਾਸਤੇ ਉੱਥੇ ਤੇ ਕੋਈ ਵੜਿਆ ਨਹੀਂ। ਹੜ੍ਹ ਪੀੜਤਾਂ ਜਿਹੜੇ ਸ਼੍ਰੋਮਣੀ ਚੰਗੇ ਕੰਮ ਕਰਦੀ ਆ, ਉਹਨਾਂ ਵਾਸਤੇ ਤੇ ਇਹ ਕੋਈ ਗੱਲ ਨਹੀਂ ਕਰਦੇ, ਪਰ ਇਹ ਉਹਨਾਂ ਨੂੰ ਹਟਾ ਕੇ ਤੇ ਇਹ ਇੱਧਰ ਨੂੰ ਲੋਕਾਂ ਦਾ ਧਿਆਨ ਹਟਾ ਕੇ ਤੇ ਜਿਹੜੇ ਪਰਚੇ ਦਰਜ ਕਰਾਈ ਫਿਰਦੀ ਆ, ਇਹ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਆ, ਹੋਰ ਕੋਈ ਗੱਲ ਨਹੀਂ। ਸ਼੍ਰੋਮਣੀ ਕਮੇਟੀ ਆਪਣਾ ਖੂਬ ਬਖੂਬੀ ਜਿਹੜਾ ਕੰਮ ਕਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।